ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਛੋਲਿਆਂ ਦੇ ਲੱਡੂ ਬਣਾਵਾਂਗੇ ਬਿਨਾਂ ਅੱਗ ਤੋਂ। ਆ ਛੋਲੇ ਤਿੰਨ ਸੌ ਗ੍ਰਾਮ ਛੋਲੇ ਹੈਗੇ ਤੇ ਆਪਾਂ ਇਹ ਜੱਗ 'ਚ ਪਾ ਲਾਂਗੇ। ਇਹਨੂੰ ਆਪਾਂ ਪੀਹ ਲਾਂਗੇ, ਪਰ ਅੱਗ ਬਾਲੀ ਹੋਈ ਹੈ, ਸੇਕਣ ਵਾਸਤੇ ਬਾਲੀ ਹੈ। ਛੋਲੇ ਆਪਾਂ ਪੀਹ ਲਏ, ਇਹਨੂੰ ਆਪਾਂ ਡੋਂਗੇ 'ਚ ਕੱਢ ਲਾਂਗੇ। ਹੁਣ ਆਪਾਂ ਖੰਡ ਪੀਸ ਲਾਂਗੇ ਇਸੇ 'ਚ ਪਾ ਕੇ। ਅੱਧੀ ਕੌਲੀ ਖੰਡ ਦੀ ਹੈ। ਖੰਡ ਆਪਾਂ ਪੀਹ ਲਈ, ਔਰ ਆਪਾਂ ਖੰਡ ਬੂਰਾ ਵੀ ਪਾ ਸਕਦੇ ਹਾਂ, ਬੂਰਾ ਖੰਡ, ਤੇ ਉਹ ਹੈ ਨਹੀਂ ਸੀਗੀ ਤਾਂ ਕਰਕੇ ਆਪਾਂ ਇਹ ਪੀਹ ਲਈ ਖੰਡ, ਤੇ ਆਪਾਂ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨੂੰ ਰਲਾ ਲਾਂਗੇ ਚੰਗੀ ਤਰ੍ਹਾਂ, ਹੱਥ ਨਾਲ ਰਲਾ ਦਿਆਂਗੇ ਚੰਗੀ ਤਰ੍ਹਾਂ ਰਲ ਜੂ। ਮੀਂਹ ਆ ਗਿਆ ਸੀ ਜ਼ਿਆਦੇ ਤੇ ਚੁੱਲ੍ਹਾ ਪਰਾਂਤ ਨਾਲ ਬਾਹਰਲਾ ਢਕਿਆ ਹੋਇਆ ਸੀਗਾ, ਤੇ ਉੱਪਰ ਅਸੀਂ ਬਾਹਰ ਨਾ ਖੋਲਿਆ ਸ਼ਾਮ ਤਾਈਂ, ਜਿੰਨਾ ਚਿਰ ਮੀਂਹ ਪਈ ਗਿਆ ਤੇ ਮੁੜ ਕੇ ਰਾਤ ਪੈ ਗਈ ਤੇ ਰਾਤ ਨੂੰ ਵੀ ਨਾ ਬਾਹਰ ਖੋਲਿਆ। ਤੜਕੇ ਬਾਹਰ ਖੋਲਿਆ ਤਾਂ ਪਰਾਂਤ ਕੋਈ ਚੱਕ ਕੇ ਲੈ ਗਿਆ ਸਾਡੀ, ਸਟੀਲ ਦੀ ਪਰਾਂਤ ਸੀਗੀ।
ਪਰਾਂਤ ਐਸ ਤੋਂ ਕੋਈ ਲੈ ਗਿਆ ਤੇ ਆ ਕੰਧਾਂ ਪਤਾ ਨਹੀਂ ਕੰਧ ਟੱਪ ਕੇ ਕੋਈ ਆਇਆ, ਕੋਈ ਕੰਧਾਂ ਛੋਟੀਆਂ ਤੇ ਵੀ ਪਰਾਂਤ ਲੈ ਗਿਆ ਚੱਕ ਕੇ। ਤੜਕੇ ਅਸੀਂ ਵੇਖੀ ਤਾਂ ਪਰਾਂਤ ਹੀ ਹੈ ਨਾ ਚੁੱਲ੍ਹੇ ਤੇ। ਉਧਰਲੀ ਉਹ ਬਾਹਲੀ ਛੋਟੀ, ਥੋੜਾ ਜਿਹਾ ਬਾਹਰ ਰੱਖਿਆ ਹੋਇਆ ਹੈਗਾ, ਪਹਿਲਾਂ ਬਾਹਰ ਰੱਖਿਆ ਸੀ, ਹੁਣ ਤਾਂ ਬੰਦ ਕੀਤਾ। ਉਹ ਹੁਣ ਇੱਟਾਂ ਉੱਤੋਂ ਡਿੱਗ ਪਈਆਂ ਥੱਲੇ ਨੂੰ, ਉਹ ਥੋੜਾ ਜਿਹਾ ਛੋਟਾ, ਉੱਥੋਂ ਦੀ ਕੋਈ ਆਇਆ ਟੱਪ ਕੇ।
ਜੀ ਚ ਅਸੀਂ ਆਟਾ ਗੁੰਨਦੇ ਹੁੰਦੇ ਸੀ ਤੇ ਅਸੀਂ ਮੈਂ ਉਹਦੇ ਚੁੱਲ੍ਹੇ ਤੇ ਦੇਤੀ, ਮੈਂ ਕਿਹਾ ਵੀ ਚੱਲ ਭਿੱਜੂਗਾ ਨਾ, ਤੇ ਜੇ ਬੱਠਲ ਦਿੰਦੀ ਤਾਂ ਫਿਰ ਬੱਠਲ ਵੀ ਕੋਈ ਲੈ ਜਾਂਦਾ, ਤੇ ਮੈਂ ਬੱਠਲ ਅੰਦਰਲੇ ਚੁੱਲ੍ਹੇ ਤੇ ਦੇਤਾ ਤੇ ਬਾਹਰਲੇ ਚੁੱਲ੍ਹੇ ਤੇ ਪਰਾਂਤ ਦੇਤੀ ਬੋਰੀ ਦੇ ਕੇ ਉੱਤੇ, ਤੇ ਉਹ ਕੋਈ ਤੜਕੇ ਚੱਕ ਕੇ ਲੈ ਗਿਆ। ਵੇਖਿਆ ਤਾਂ ਬਾਹਰ ਖੋਲ ਕੇ ਵੀ ਪਰਾਂਤ ਹੀ ਹੈ ਨਾ ਉੱਥੇ। ਲਓ ਆਪਾਂ ਚੰਗੀ ਤਰ੍ਹਾਂ ਰਲਾ ਲਿਆ ਇਹ, ਤੇ ਹੁਣ ਆਪਾਂ ਘਿਓ ਪਾਵਾਂਗੇ, ਦੇਸੀ ਘਿਓ ਹੈ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ।
ਲਓ, ਆਪਾਂ ਸਾਰਾ ਚੰਗੀ ਤਰ੍ਹਾਂ ਰਲਾ ਲਿਆ, ਇਹ ਘਿਓ ਵੀ ਚੰਗੀ ਤਰ੍ਹਾਂ ਰਲਾ ਲਿਆ ਤੇ ਹੁਣ ਆਪਾਂ ਦੁੱਧ ਪਾਵਾਂਗੇ ਥੋੜਾ ਥੋੜਾ ਕਰਕੇ, ਜਿੰਨਾ ਕੁ ਪਊਗਾ ਥੋੜਾ ਥੋੜਾ ਕਰਕੇ ਪਾਵਾਂਗੇ। ਥੋੜਾ ਥੋੜਾ ਪਾ ਕੇ ਦੁੱਧ ਆਪਾਂ ਗੁੰਨ ਲਾਂਗੇ ਸਵਾਰ ਕੇ ਤੇ ਰੱਖਾਂਗੇ ਕਰੜਾ ਹੀ ਆਪਾਂ, ਬਾਹਲਾ ਢਿੱਲਾ ਨਹੀਂ ਕਰਦੇ। ਲੱਡੂ ਬਹੁਤ ਵਧੀਆ ਬਣਨਗੇ। ਲਓ, ਆਪਾਂ ਸਾਰਾ ਕੁਝ ਚੰਗੀ ਤਰ੍ਹਾਂ ਰਲਾ ਲਿਆ, ਦੁੱਧ ਵੀ ਰਲਾ ਲਿਆ ਤੇ ਹੁਣ ਆਪਾਂ ਲੱਡੂ ਵੱਟਾਂਗੇ। ਇਸ ਤਰ੍ਹਾਂ ਵੱਟ ਲਾਂਗੇ। ਆਪਣੇ ਸਾਰੇ ਲੱਡੂ ਵੱਟੇ ਗਏ, ਬੇਸਣ ਛੋਲਿਆਂ ਦੇ ਲੱਡੂ ਬਹੁਤ ਵਧੀਆ ਬਣੇ ਹੈਗੇ, ਬਿਨਾਂ ਅੱਗ ਤੋਂ ਬਣਾਏ ਆਪਾਂ ਤੇ ਘਿਓ ਪਾ ਕੇ, ਦੁੱਧ ਪਾ ਕੇ ਬਹੁਤ ਵਧੀਆ ਬਣੇ ਐ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।